ਸਾਡੇ ਵਿੱਚ ਸੰਤ ਮੇਹਰ ਸਿੰਘ ਜੀ ਬੈਠੇ ਹੋਏ ਨੇ ਢੋਲਕੀ ਵਾਲੇ। ਸਾਡਾ ਦੋਵਾਂ ਦਾ ਇਲਾਕਾ ਯੂਪੀ ਦੇ ਪਿੱਛੇ, ਇਹਨਾਂ ਦਾ ਬਿਜਨੌਰ ਹੈ, ਮੇਰਾ ਅੱਗੇ ਬਾਜਪੁਰ ਇਲਾਕਾ ਪੈ ਜਾਂਦਾ ਕਾਂਸ਼ੀਪੁਰ। ਬਿਜਨੌਰ ਇਲਾਕੇ ਦੇ ਵਿੱਚ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਚਰਨ ਪਾਏ ਤੇ ਇਹਨਾਂ ਦੇ ਪਿੰਡ ਦੇ ਵਿੱਚ ਮੇਲਾ ਸੀ। ਸੰਤਾ ਪਿਆਰਾ ਸਿੰਘ ਹੋਰਾਂ ਦੇ ਘਰ ਦੇ ਵਿੱਚ ਮੇਲਾ ਹੋ ਰਿਹਾ ਤੇ ਬਿਜਨੌਰ ਸ਼ਹਿਰ ਦੇ ਵਿੱਚ ਇੱਕ ਲਾਲਾ ਹੈ ਬਾਣੀਆ ਸੁਰਿੰਦਰ ਕੁਮਾਰ, ਬਹੁਤ ਧਰਮਾਤਮਾ ਹੈ, ਮੈਂ ਆਪ ਉਹਦਾ ਦਰਸ਼ਨ ਕੀਤਾ ਹੋਇਆ। ਲੰਮਾ ਉਹਨੇ ਦਾੜਾ, ਪਿਛਾਂ ਨੂੰ ਵਾਲ ਸੁੱਟਦਾ ਸੀ, ਬਹੁਤ ਜ਼ਿਆਦਾ ਧਰਮਾਤਮਾ, ਧਰਮ ਕਰਮ ਕਰਨ ਵਾਲਾ, ਲੜਕੀਆਂ ਦੇ ਵਿਆਹ ਕਰਵਾਉਣੇ, ਦਾਨ ਪੁੰਨ ਕਰਨਾ, ਇਹੋ ਜਿਹਾ ਇਹਦਾ ਕਰਮ ਸੀ, ਮਨ ਬੜਾ ਸ਼ੁੱਧ ਸੀ। ਤੇ ਸੰਤਾ ਮੇਹਰ ਸਿੰਘ ਹੋਰਾਂ ਦੇ ਪਿਤਾ ਜੀ ਨਿਹੰਗ ਸਾਹਿਬ ਸਿੰਘ ਜੀ, ਤੁਸੀਂ ਦਰਸ਼ਨ ਕੀਤਾ ਹੋਵੇਗਾ ਉਹਨਾਂ ਦਾ ਭੈਣੀ ਸਾਹਿਬ। ਉਹ ਭੈਣੀ ਸਾਹਿਬ ਜਿਹੜੀ ਸੰਗਤ ਬਾਹਰੋਂ ਆਉਂਦੀ ਹੈ ਦਰਸ਼ਨ ਕਰਨ, ਉਹਨਾਂ ਨੂੰ ਉਹ ਦਰਸ਼ਨ ਕਰਵਾਉਂਦੇ ਨੇ ਭੈਣੀ ਸਾਹਿਬ। ਉਹ ਨਿਹੰਗ ਸਾਹਿਬ ਸਿੰਘ ਜੀ, ਉਹ ਸੁਰਿੰਦਰ ਕੁਮਾਰ ਜਿਹੜਾ ਲਾਲਾ ਸੀ, ਇਹਨਾਂ ਦਾ ਆੜਤੀਆ ਸੀ, ਜਾ ਕੇ ਨਿਹੰਗ ਸਾਹਿਬ ਨੇ ਆਖਿਆ ਭਗਵਾਨ ਰਾਮਚੰਦਰ ਦਾ ਦਰਸ਼ਨ ਕਰਨਾ। ਆਖਣ ਲੱਗਾ ਜੀ ਸਾਖਿਆਤ ਤੇ ਕਦੇ ਨਹੀਂ ਕੀਤਾ, ਸੁਪਨੇ ਦੇ ਵਿੱਚ ਕਦੇ, ਉਹਨੂੰ ਸੁਪਨੇ ਦੇ ਵਿੱਚ ਦਰਸ਼ਨ ਹੁੰਦਾ ਸੀ ਭਗਵਾਨ ਰਾਮਚੰਦਰ ਦਾ। ਆਖਣ ਲੱਗਾ ਨਿਹੰਗ ਸਾਹਿਬ ਨੇ ਆਖਿਆ ਸਾਖਿਆਤ ਦਰਸ਼ਨ ਕਰਨਾ ਚਾਹੁੰਦਾ। ਆਖਣ ਲੱਗਾ ਜੇ ਸਾਖਿਆਤ ਹੋ ਜਾਵੇ ਤੇ ਇਹਦੇ ਨਾਲ ਵੱਡੀ ਹੋਰ ਕੀ ਗੱਲ ਏ, ਅੰਨਾ ਕੀ ਭਾਲੇ ਦੋ ਅੱਖਾਂ। ਆਖਣ ਲੱਗੇ ਅੱਜ ਭਗਵਾਨ ਰਾਮਚੰਦਰ ਨੇ ਸਾਡੇ ਪਿੰਡ ਆਉਣਾ, ਉੱਥੇ ਆ ਜਾ, ਸਾਖਿਆਤ ਤੇ ਦਰਸ਼ਨ ਕਰਨਾ ਹੈ। ਉਹਨੂੰ ਚਾਅ ਚੜ ਗਿਆ। ਇਹ ਜਿਹੜਾ ਸੁਰਿੰਦਰ ਕੁਮਾਰ ਲਾਲਾ ਸੀ ਬੜਾ ਅਮੀਰ ਸੀ, ਚੋਰ ਵੀ ਇਹਦੇ ਪਿੱਛੇ ਲੱਗੇ ਹੋਏ ਸਨ, ਇਹ ਆਪਣੀ ਗੱਡੀ ਨਹੀਂ ਸੀ ਰੱਖਦਾ, ਇਹਨੂੰ ਲੁੱਟਣ ਵਾਸਤੇ ਚੋਰ ਵੀ ਇਹਦੀ ਭਾਲ ਕਰਦੇ ਰਹਿੰਦੇ ਸਨ। ਕਿਰਾਏ ਤੇ ਕਿਤੇ ਜਾਣਾ ਹੁੰਦਾ ਸੀ, ਕਿਰਾਏ ਤੇ ਟੈਕਸੀ ਕਰਦਾ ਸੀ, ਇਹਨੇ ਟੈਕਸੀ ਕੀਤੀ, ਆਪਣੇ ਮੁੰਡੇ ਨੂੰ ਨਾਲ ਬਿਠਾਇਆ, ਉਹ ਡਿੱਗੀ ਜਿਹੜੀ ਸੀ ਫਲਾਂ ਦੇ ਨਾਲ, ਫਰੂਟਾਂ ਦੇ ਨਾਲ ਭਰ ਲਈ ਤੇ ਉਧਰ ਨੂੰ ਚਾਲੇ ਪਾ ਦਿੱਤੇ ਜਿੱਧਰ ਉਹ ਮੇਲਾ ਹੋ ਰਿਹਾ ਸੰਤਾ ਪਿਆਰਾ ਸਿੰਘ ਹੋਰਾਂ ਦੇ ਘਰ। ਉਹ ਪਿੰਡਾਂ ਦੇ ਕੱਚੇ ਰਾਹ ਹੋਇਆ ਕਰਦੇ ਸਨ, ਚੱਲਦਿਆਂ ਚੱਲਦਿਆਂ ਰਸਤਾ ਭੁੱਲ ਗਿਆ, ਜਿੱਧਰ ਨੂੰ ਮੁੜਨਾ ਸੀ ਉਧਰ ਨੂੰ ਮੁੜਿਆ ਨਹੀਂ ਤੇ ਪਤਾ ਨਹੀਂ ਲੱਗਦਾ ਕਿ ਜਾਣਾ ਕਿੱਧਰ ਨੂੰ ਹੈ, ਮੇਲਾ ਕਿਹੜੇ ਪਾਸੇ ਹੋ ਰਿਹਾ ਹੈ। ਲੋਕਾਂ ਨੂੰ ਪੁੱਛਦਾ ਹੁੰਦਾ ਹੈ ਕਿ ਇੱਧਰ ਮੇਲਾ ਹੋਣਾ, ਕਿਤੇ ਮੇਲਾ ਹੋਣਾ। ਉਹ ਭਈਏ ਜਿਹੜੇ ਆਂਦੇ ਨੇ ਸਾਨੂੰ ਕੋਈ ਪਤਾ ਨਹੀਂ ਕਿੱਧਰ ਇਹ ਮੇਲਾ ਹੋਣਾ ਆ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਟੇਢੇ ਰਸਤੇ ਤੇ ਪੈ ਗਿਆ, ਨਿਖੜ ਗਿਆ, ਉਸ ਪਾਸੇ ਨਹੀਂ ਗਿਆ ਜਿੱਧਰ ਮੇਲਾ ਹੋ ਰਿਹਾ। ਕੀ ਕਹਿੰਦਾ ਹੈ? ਗੱਡੀ ਸਪੀਡ ਤੇ ਭੱਜੀ ਜਾ ਰਹੀ ਹੈ, ਇੱਕ ਬੰਦਾ, ਰੇਤ ਹੈ, ਕੱਚਾ ਰਾਹ ਹੈ, ਇੱਕ ਬੰਦਾ ਜਿਹਨੇ ਨਾਮਧਾਰੀ ਬਸਤਰ ਪਾਏ ਹੋਏ ਨੇ, ਸਾਈਕਲ ਭਜਾ ਕੇ ਰੇਤ ਦੇ ਵਿੱਚ, ਵੇਖੋ ਸਾਈਕਲ ਭੱਜਦਾ ਨਹੀਂ ਰੇਤ ਦੇ ਵਿੱਚ, ਆਮ ਕਰਕੇ ਗੱਡੀ ਤੇ ਰੇਤ ਦੇ ਵਿੱਚ ਚੱਲ ਜਾਂਦੀ ਪਰ ਸਾਈਕਲ ਨਹੀਂ ਚੱਲਦਾ। ਉਹ ਬੰਦੇ ਨੇ, ਬਜ਼ੁਰਗ ਨੇ ਸਾਈਕਲ ਭਜਾ ਕੇ ਗੱਡੀ ਦੇ ਨਾਲ ਕਰਕੇ ਇਹਨਾਂ ਨੂੰ ਆਖਿਆ ਤੁਸੀਂ ਗਲਤ ਮੁੜ ਗਏ, ਉਧਰ ਨੂੰ ਮੁੜਨਾ ਹੈ, ਮੇਲਾ ਉੱਥੇ ਹੋ ਰਿਹਾ ਹੈ। ਇਹਨਾਂ ਨੂੰ ਰਸਤੇ ਪਾ ਕੇ ਤੇ ਇਹ ਸੁਰਿੰਦਰ ਕੁਮਾਰ ਲਾਲਾ ਬਾਣੀਆ ਜਿਹੜਾ ਸੀ ਜਦੋਂ ਉਸ ਮੇਲੇ ਦੇ ਵਿੱਚ ਪਹੁੰਚਦਾ ਹੈ ਤੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਦਰਸ਼ਨ ਕਰਕੇ ਦੀਵਾਨਾ ਤੇ ਮਸਤਾਨਾ ਹੋ ਜਾਂਦਾ ਹੈ। ਲੋਕ ਦੀਵਾਨੇ ਹੋ ਜਾਇਆ ਕਰਦੇ ਨੇ ਐਂ ਕਰਕੇ। ਉਹ ਜੋ ਗਿਆ ਸਤਿਗੁਰ ਦੇ ਦਰ ਤੇ ਉਹ ਦੀਵਾਨਾ।
ਸੁਰਿੰਦਰ ਕੁਮਾਰ ਲਾਲੇ ਨੂੰ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਵਿੱਚੋਂ ਭਗਵਾਨ ਰਾਮਚੰਦਰ ਦਾ ਦਰਸ਼ਨ ਹੋ ਰਿਹਾ ਹੈ।
ਵਾਹ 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 ਵਾਹ।
ਨਿਹੰਗ ਸਾਹਿਬ ਸਿੰਘ ਹੋਰਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਸਾਡਾ ਲਾਲਾ ਬਾਣੀਆ ਸਾਡਾ ਆੜਤੀ ਏ, ਬੜੇ ਚੰਗੇ ਸ਼ੁਭ ਕਰਮ ਕਰਦਾ, ਦਾਨ ਪੁੰਨ ਕਰਦਾ, ਬੜੀ ਵਧੀਆ ਇਹਦੀ ਬਿਰਤੀ ਏ। ਅੱਜ ਭਗਵਾਨ ਰਾਮਚੰਦਰ ਦਾ ਦਰਸ਼ਨ ਇਹਨੂੰ ਤੁਹਾਡੇ ਦਰਸ਼ਨ ਦੇ ਵਿੱਚੋਂ ਹੋਇਆ। ਸੁਰਿੰਦਰ ਲਾਲਾ ਬਾਣੀਆ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦਾ, ਇਹਦੇ ਨੇਤਰਾਂ ਦੇ ਵਿੱਚੋਂ ਜਲ ਵਗ ਰਿਹਾ। ਆਂਦਾ, ਮੈਂ ਰਸਤਾ ਭਟਕ ਗਿਆ ਸਾਂ, ਕਿਸੇ ਹੋਰ ਰਾਹ ਤੇ ਪੈ ਗਿਆ ਸਾਂ, ਇਹਨਾਂ ਨੇ ਮੈਨੂੰ ਆ ਕੇ ਰਾਹ ਪਾਇਆ।
ਵਾਹ।
ਉਹ ਇਹ ਉਹੀ ਮੈਨੂੰ ਰਾਹ ਦੇ ਵਿੱਚ ਸਾਈਕਲ ਤੇ ਮਿਲੇ ਤੇ ਹੁਣ ਇੱਥੇ ਵੀ ਇਹੀ ਦਰਸ਼ਨ ਦੇ ਰਹੇ ਨੇ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਇਸ ਤਰ੍ਹਾਂ ਕੱਲੇ ਕੱਲੇ ਸਿੱਖ ਨੂੰ ਜਾ ਕੇ ਦਰਸ਼ਨ ਦਿੱਤਾ, ਕੱਲੇ ਕੱਲੇ ਨੂੰ ਤਾਰਿਆ। ਉਹਨਾਂ ਦੀ ਉਪਮਾ ਇੱਕ ਜੀਭ ਕੀ ਕਰ ਸਕਦੀ ਹੈ? ਆ ਅਖੀਰਲੀ ਰੀਤ ਪੜ੍ਹ ਕੇ ਦੀਵਾਨ ਦੀ ਸਮਾਪਤੀ ਕਰ ਦਈਏ।
ਵਾਹ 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 ਵਾਹ।
ओ तुम ही सूर्य बनकर चमकते हो प्यारे, तुम ही बिजली बनकर कड़कते हो प्यारे, तुम ही चांद सूरज सितारा तुम ही हो, मेरी जिंदगी का सहारा तुम ही हो।
ਕਿਨਾਰਾ ਤੁਮ ਹੀ ਹੋ, ਮੇਰੀ ਜ਼ਿੰਦਗੀ ਕਾ ਸਹਾਰਾ ਤੁਮ ਹੀ ਹੋ। ਮੇਰੀ ਨਈਆ ਕਿਨਾਰਾ ਤੁਮ ਹੀ ਹੋ, ਮੇਰੀ ਜ਼ਿੰਦਗੀ ਕਾ ਸਹਾਰਾ ਤੁਮ ਹੀ ਹੋ। ਤੁਮ ਹੀ ਮੇਰੀ ਨਈਆ ਸਹਾਰਾ ਤੁਮ ਹੀ ਹੋ, ਮੇਰੀ ਜ਼ਿੰਦਗੀ ਕਾ ਸਹਾਰਾ ਤੁਮ ਹੀ ਹੋ। ਤੁਮ ਹੀ ਮੇਰੀ ਨਈਆ ਕਿਨਾਰਾ ਤੁਮ ਹੀ ਹੋ, ਮੇਰੀ ਜ਼ਿੰਦਗੀ ਕਾ ਸਹਾਰਾ ਤੁਮ ਹੀ ਹੋ। ਸਹਾਰਾ ਤੁਮ ਹੀ ਹੋ, ਤੁਮ ਹੀ ਮੇਰੀ ਨਈਆ ਕਿਨਾਰਾ ਤੁਮ ਹੀ ਹੋ, ਮੇਰੀ ਜ਼ਿੰਦਗੀ ਕਾ ਸਹਾਰਾ ਤੁਮ ਹੀ ਹੋ। ਸਹਾਰਾ ਤੁਮ ਹੀ ਹੋ, ਤੁਮ ਹੀ ਮੇਰੀ ਨਈਆ ਕਿਨਾਰਾ ਤੁਮ ਹੀ ਹੋ, ਮੇਰੀ ਜ਼ਿੰਦਗੀ ਕਾ ਸਹਾਰਾ ਤੁਮ ਹੀ ਹੋ। ਤੁਮ ਹੀ ਮੇਰੀ ਨਈਆ ਸਹਾਰਾ ਤੁਮ ਹੀ ਹੋ।